ਸਾਧ ਸੰਗਤ ਜੀ, ਹੁਣ ਅਸੀਂ ਪਹੁੰਚੇ ਹਾਂ ਜੀ, ਇਹ ਸਾਡੀ ਸੰਗਤ ਆ ਰਹੀ ਆ। ਅਸੀਂ ਪਹੁੰਚੇ ਹਾਂ ਗੁਰਦੁਆਰਾ ਸ਼ਿਕਾਰ ਘਾਟ ਜੀ, ਜਿੱਥੇ ਗੁਰੂ ਮਹਾਰਾਜ ਨੇ ਮੂਲੇ ਖੱਤਰੀ ਦਾ ਉਧਾਰ ਕੀਤਾ ਸੀ। ਜਿਸ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ ਸੀ ਕਿ ਤੇਰਾ 10ਵੇਂ ਜਾਮੇ ਦੇ ਵਿੱਚ ਇਹਦਾ ਉਧਾਰ ਹੋਊਗਾ। ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਹਾਂ, ਉੱਥੇ ਸੀਗਾ।
ਕੋਮਲ, ਉਹ ਲਫਾਫਾ ਲਿਆਈ, ਲਫਾਫਾ ਲਿਆਈ।
ਇਹਨਾਂ ਦੀਆਂ ਤੁਹਾਡੀਆਂ ਵੱਡੀਆਂ ਚਾਰੇ ਪੰਜੇ ਮੰਮੀ ਹੁਣੇ ਉਹਨਾਂ ਦਾ ਲਾ ਦੋ।
ਹੈ ਨਹੀਂ ਪਾਣੀ, ਹੈ ਨਹੀਂ ਆਉਂਦੀ।
ਮਾਰਦਾ ਵੀ ਹੈ ਨਹੀਂ।
ਗੁਰੂ ਨਾਨਕ ਦੇਵ ਜੀ ਦਾ ਕਿਸੇ ਸਮੇਂ ਅਤੀ ਸ਼ਰਧਾਲੂ, ਪਰੰਤੂ ਅੰਤ ਸਮੇਂ ਬੇਮੁਖ ਹੋਇਆ ਸਿਆਲਕੋਟ ਦਾ ਵਸਨੀਕ ਮੂਲਾ ਖੱਤਰੀ, ਜਿਸ ਸੰਬੰਧੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਤੁਕਾਂ ਦਰਜ ਹਨ। ਨਾਲ ਕਰਾਣਾ ਦੋਸਤੀ ਹੋਏ ਕੂੜੀ ਪਾਏ, ਮਰ ਨਾ ਜਾਪੇ ਮੂਲਿਆ ਆਵੇ ਕਿਤੇ ਥਾਏ। ਮੁਕਤੀ ਗੁਰਾਂ ਨੇ 10ਵੇਂ ਜਾਮੇ ਵਿੱਚ ਕਰਨ ਦਾ ਇਕਰਾਰ ਕੀਤਾ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਦਿਨ ਸ਼ਿਕਾਰ ਖੇਡਦੇ ਸਮੇਂ ਖਰਗੋਸ਼ ਦੀ ਜੂਨੀ ਭੋਗ ਰਹੇ ਮੂਲੇ ਖੱਤਰੀ ਦਾ ਉਧਾਰ ਇਸ ਸਥਾਨ ਤੇ ਕੀਤਾ। ਗੁਰੂ ਨਾਨਕ ਦੇਵ ਜੀ ਨੇ ਮੂਲੇ ਨਾਲ ਕੀਤੇ ਵਾਅਦੇ ਨੂੰ ਪੂਰਾ ਕੀਤਾ। ਸਾਧ ਸੰਗਤ ਜੀ, ਅੰਦਰ ਦਰਬਾਰ ਦੇ ਦਰਸ਼ਨ ਆਪਾਂ ਬਾਅਦ ਵਿੱਚ ਕਰਦੇ ਹਾਂ ਜੀ।